112 ਤੇ ਕੰਪਲੇਂਟ ਆਈ ਸੀਗੀ ਕਿ ਇਦਾਂ ਦਾ ਇੱਕ ਨੰਬਰ ਪਾਵਰ ਹਾਊਸ ਦੇ ਵਿੱਚ ਡੈੱਡ ਬੋਡੀ ਆ, ਜਿਸ ਦੀ ਸ਼ਨਾਖਤ ਜਿਹੜੀ ਆ ਰਕੇਸ਼ ਕੁਮਾਰ, ਪਿੰਡ ਜਿਹੜਾ ਕਲਾਸਪੁਰ ਤੋਂ ਹੋਈ ਆ।
ਮੇਰਾ ਤਰਸੇਮ ਲਾਲ।
ਕੀ ਡੈੱਡ ਬੋਡੀ ਮਿਲੀ, ਕੀ ਮਾਮਲਾ?
ਐਕਚੁਅਲੀ ਨਾ ਇਹ ਸਾਡਾ ਦਮਾਦ ਲੱਗਦਾ ਹੈ। ਇਹ ਕੱਲ ਦਾ ਹੀ 7:30 ਵਜੇ ਦਾ ਇਹ ਘਰੋਂ ਦੁਕਾਨ ਤੋਂ ਆਇਆ, ਕੁੜੀ ਨੂੰ ਛੱਡਿਆ ਘਰ। ਘਰ ਆ ਕੇ ਇਹਨੇ ਸਕੂਟਰੀ ਲਾਈ ਗਲੀ 'ਚ, ਮੇਨ ਗਲੀ 'ਚ ਲਾਤੀ ਹੈ। ਉਹਦੇ ਬਾਅਦ 'ਚ ਇਹ ਨਿਕਲ ਗਿਆ ਹੈ। ਫੋਨ ਵੀ ਦੁਕਾਨ ਤੇ ਆ ਤੇ ਛੋਟੇ ਮੁੰਡੇ ਨੂੰ ਦੁਕਾਨ ਤੇ ਬਿਠਾ ਲਿਆ ਸੀ। ਇਹਨੇ ਸਾਂਝੇ ਚੁੱਲ੍ਹੇ ਜਾ ਕੇ ਕਿਸੇ ਫੋਨ ਤੋਂ ਫੋਨ ਕੀਤਾ, ਕਿਸੇ ਦਾ ਫੋਨ ਲੈ ਕੇ ਵੀ ਇੱਦਾਂ ਦਾ ਮੁੰਡੇ ਨੂੰ ਫੋਨ ਕਰਦਾ ਵੀ ਤੂੰ ਦੁਕਾਨ ਬੰਦ ਕਰ ਦੇ। ਦੁਕਾਨ ਬੰਦ ਕਰਕੇ ਘਰ ਚਲਿਆ, ਮੈਂ ਘਰ ਵਾਪਸ ਨਹੀਂ ਆਉਣਾ। ਉਹ ਕਾਫੀ ਦੇਰ ਤੋਂ ਪਰੇਸ਼ਾਨ ਚੱਲੇ ਰਿਹਾ, ਮਹੀਨਾ ਖੰਡ ਹੋ ਗਿਆ ਵੀ ਅਸੀਂ ਪਰੇਸ਼ਾਨ ਚੱਲਦੇ, ਅਸੀਂ ਗੱਲ ਪੁੱਛਦੇ ਸੀ, ਪਰ ਉਹਨਾਂ ਕੋਈ ਵੀ ਸਾਨੂੰ ਰਿਸਪੌਂਸ ਨਹੀਂ ਦਿੱਤਾ। ਇਹਦਾ ਹੁਣ ਕਾਰਨ ਤੇ ਰੱਬ ਜਾਣੇ ਜਾਂ ਉਹ ਜਾਣੇ, ਜਾਂ ਹੁਣ ਅੱਗੇ ਪਤਾ ਲੱਗੇਗਾ ਕੀ ਕਾਰਨ ਹੈ।
ਕੋਈ ਦਬਾਅ ਵੀ ਹੈਗਾ, ਪ੍ਰੈਸ਼ਰ ਵੀ ਹੈਗਾ ਇਹਨਾਂ ਨੂੰ ਕਿਸੇ ਚੀਜ਼ ਦਾ?
ਸ਼ਾਇਦ ਪ੍ਰੈਸ਼ਰ ਨਾਲ ਹੀ ਉਹ ਜਿਹੜਾ ਗੁੰਮ ਗੁੰਮ ਰਹਿੰਦਾ ਸੀ, ਕੋਈ ਆਵਾਜ਼ ਮੂੰਹ ਚੋਂ ਨਹੀਂ ਕੱਢਦਾ। ਜੇ ਕੋਈ ਗੱਲ ਕਰਨੀ ਚੁੱਪ ਚੁੱਪ ਰਹਿਣਾ, ਕੋਈ ਆਵਾਜ਼ ਨਹੀਂ ਦੇਣੀ, ਕੋਈ ਗੱਲ ਨਹੀਂ ਕਰਨੀ ਇਹਨਾਂ ਨੇ। ਬਾਰ ਬਾਰ ਪੁੱਛਣ ਤੋਂ ਵੀ ਸਾਨੂੰ ਇਹਨਾਂ ਕਿਸੇ ਕਿਸਮ ਦਾ ਰਿਸਪੌਂਸ ਨਹੀਂ ਦਿੱਤਾ ਵੀ ਕੀ ਗੱਲ ਹੈ, ਕੀ ਕਾਰਨ ਹੈ।
ਹਾਂਜੀ, 112 ਤੇ ਕੰਪਲੇਂਟ ਆਈ ਸੀਗੀ ਕਿ ਇਦਾਂ ਦਾ ਇੱਕ ਨੰਬਰ ਪਾਵਰ ਹਾਊਸ ਦੇ ਵਿੱਚ ਡੈੱਡ ਬੋਡੀ ਆ, ਜਿਸ ਦੀ ਸ਼ਨਾਖਤ ਜਿਹੜੀ ਆ ਰਕੇਸ਼ ਕੁਮਾਰ, ਪਿੰਡ ਜਿਹੜਾ ਕਲਾਸਪੁਰ ਤੋਂ ਹੋਈ ਆ। ਦੀ ਡੈੱਡ ਬੋਡੀ ਪਠਾਨਕੋਟ ਹਸਪੀਟਲ ਭੇਜ ਦਿੱਤੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.